ਉਹ ਕਿੱਥੇ ਲੱਗਦਾ ਤੈਨੂੰ 16,000 ਰੁਪਿਆ ਉਹੀ ਕਰੀ ਜਾਂਦਾ ਹੈਗਾ ਲੋਕਾਂ ਨੂੰ ਦੇਖ ਕੇ ਹੀ।
ਉਹ ਫਿਰ ਮੇਰਾ ਰਹਿਣ ਦੇ, ਮੇਰੀਆਂ ਕੋਲੇ ਮੇਰੇ ਆ, ਮੇਰੇ ਕੋਲੇ ਉਹ ਕਿੰਨੇ ਲਾਈ ਜਾਂਦਾ?
13 ਦੀਆਂ ਕਰਦਾ। ਚਲੋ ਉਹਨਾਂ ਦੀ ਆਪਦੀ ਮਰਜ਼ੀ ਹੈਗੀ।
ਆਹੋ ਲਾ ਲੈਣ ਦੇ।
ਕਿੰਨੇ ਦੀਆਂ ਵੇਚਣੀਆਂ?
ਮੈਂ ਤਾਂ ਇੱਕੋ ਹੀ ਤੇ ਮੈਂ ਨਿਬੇੜਤੀ।
ਕਿੰਨੇ ਦੀਆਂ ਵੇਚਣੀਆਂ?
18,000 ਰੁਪਇਆ ਲੈਣਾ, 1 ਰੁਪਈਆ ਘੱਟ ਨਹੀਂ ਲੈਣਾ।
13.5 ਦੀਆਂ ਦੇਣਾ।
14 ਵੀ ਲਾਈ ਜਾਂਦਾ, ਉਹ ਪਾਗਲ ਹੈ।
ਚਲੋ ਤੂੰ ਲਾਈ ਜਾਣ ਦੇ ਉਹਨਾਂ ਦਾ ਧੰਨ।
ਮੈਨੂੰ ਉਹਦੇ ਵਾਲੇ ਪੈਸੇ ਬੁਰੇ ਲੱਗਦੇ ਆ, ਕਿਉਂ ਪਾਟੇ ਹੋਏ ਨੋਟ ਆ ਉਹਦੇ।
ਚੱਲ ਚੱਲ 14 ਦੀਆਂ ਦੇ, 14 ਦੀਆਂ ਫੜਾ ਫਿਰ।
ਉਹ ਨਹੀਂ, 14 ਦੀਆਂ ਫੜਾ ਨਹੀਂ,
ਉਹ 14 ਦੀਆਂ ਫੜਾ ਦੇ ਫਿਰ, ਹੁਣ ਜੋੜੀ ਜਾਂਦੀ ਆ ਤੇਰੀ।
ਜੋੜੀ ਜਾਂਦੀ ਆ, ਮੈਂ ਘਰੇ ਲੈ ਜਾਊਂਗਾ ਜੇ ਨਾ ਵੀ ਗਈਆਂ ਤਾਂ।
ਕੀ ਹਾਲ ਆ ਜੀ? ਹੋਰ ਠੀਕ ਹੋ? ਵਧੀਆ। ਮੈਂ ਦੱਸ ਕੌਣ ਜੀ? ਇੱਥੇ ਆਪਣੇ ਬੰਦਿਆਂ ਨਾਲ ਹੀ ਆਇਆ ਪਰ ਇਹ ਆਏ ਵੇ ਸੀ, ਪਰ ਮੈਂ ਦੋਨੇ ਪਾਸੇ ਤਾਂ ਜਾ ਨਹੀਂ ਸਕਦਾ ਸੀਗਾ। ਆਪਣੇ ਬੰਦੇ ਮੇਰੇ ਭਾਈ ਨਾਲ ਹੀ ਹੈ। ਲੈ ਫੜਾ ਦੇ।
ਨਹੀਂ, ਮੈਂ ਘਰੇ ਲੈ ਜਾਊਂ। ਨਹੀਂ, ਸਹੀ ਲੱਗਿਆ, ਮੈਂ ਆਪੇ ਹੀ ਕਹਿ ਦੂੰ ਬਈ ਹਾਂ ਸਹੀ ਲੱਗਿਆ।
ਹਾਂ, ਉਹ ਕਿੰਨੇ ਕੁ ਲਵਾਉਣ ਨੂੰ ਫਿਰਦਾ, ਦੱਸਦਾ ਦੇ ਜਗੋਂ ਜਾਣੇ ਤੇ ਦੱਸਦਾ ਕਿਉਂ ਨਹੀਂ ਕੁਛ?
ਮੈਂ ਤਾਂ ਦੱਸਿਆ ਹੋਇਆ।
ਇੰਨੇ ਦੀਆਂ ਤਾਂ ਵਿਕਣੀਆਂ ਨਹੀਂ।
ਫਿਰ ਇਹ ਜਿੰਨੇ ਦੀਆਂ ਤੂੰ ਕਹਿੰਦਾ ਉਹਨੇ ਦੀਆਂ ਵੀ ਨਹੀਂ ਵਿਕਣੀਆਂ।
ਤੇ ਉਹਨੇ ਦੀਆਂ ਕਿਉਂ ਨਹੀਂ?
ਦੇਣੀਆਂ ਹੀ ਨਹੀਂ ਮੈਂ ਉਹਨੇ ਦੀਆਂ ਵੀ ਨਹੀਂ ਦੇਣੀਆਂ 14 ਦੀਆਂ।
14,000 ਦੀਆਂ। ਠੀਕ ਹੈ। ਅੱਛਾ ਛੱਡ ਫੜਾ, ਛੱਡ ਤਾਂ ਦੇ। ਆ ਜਾ, ਪੈਸੇ ਲੈ ਲੈ, ਲਿਖਾ ਦੇ।
ਨਾ ਗੱਲ ਤੇ ਲੈ ਲੈ, ਜਦ ਮੈਂ ਮੰਨਿਆ ਹੀ ਨਹੀਂ।
ਉਹ ਸੁਣ ਤਾਂ ਲੈ ਕੀ ਬਸ
ਓਏ ਸੁਣ ਤਾਂ ਲੈ।
ਸੁਣਾ ਸੁਣਾ
14.5 ਦੀਆਂ ਆ ਜਾ।
14.5।
ਨਾ ਗੱਲ ਹੀ ਮੰਨੀ।
ਓਏ ਆ ਜਾ, ਕਿਉਂ ਪਾਗਲ ਬੱਚਾ ਵਾਲੀ ਗੱਲ ਕਰੀ ਜਾਂਦਾ ਹੁਣ ਹੋਰ?
ਮੈਂ ਦੁੱਧ ਚੰਗਦਾ ਹੈਗਾ, ਮੈਂ ਬੱਚਿਆਂ ਵਾਲੀ।
ਕੌਣ ਤੇ ਚੁੰਗਾ ਫਿਰ ਸਾਡੇ ਕਿੰਨੇ ਦੀ?
19 ਸਾਲ ਦੀ ਮੇਰੀ ਉਮਰ ਹੋ ਗਈ ਹੈਗਾ।
ਮੁੰਡਾ ਕਿਹਦਾ ਤੂੰ?
ਮੈਂ ਗੱਡੀਆਂ।
ਕਿਹਦਾ ਹੈਗਾ? ਕੋਈ ਪਿਓ ਤਾਂ ਹੋਊਗਾ ਤੇਰਾ।
ਮੇਰਾ ਪਿਓ ਨਾਜਰ ਭਾਈ ਰੁਪਿਓ।
ਕਿੱਥੋਂ ਵਾਲਾ? ਮੈਂ ਤਾਂ ਇਹ ਸਮਝ ਹੀ ਜਾਂਦਾ ਸੀਗਾ, ਮੈਂ ਕਿਹਾ ਭਾਈ ਰੂਪੇ ਵਾਲੇ ਆ ਇਹ। ਚੱਲ ਜਾ ਛੱਡ ਦੇ।
ਨਹੀਂ ਹੈ ਨਹੀਂ ਚਾਚਾ,
ਛੱਡ ਦੇ।
ਉਹ ਛੱਡ ਦੇ, ਆਕੇ ਲੱਗ।
ਸੌ ਲੱਗੇ ਕਸਮ ਵਾਲੀ ਗੱਲ ਆ, ਮਹਿੰਗੀਆਂ ਆਈਆਂ, ਮਹਿੰਗੀਆਂ ਆਈਆਂ, ਸੌ ਲੱਗੇ ਯਾਰ ਆਪਾਂ ਨੂੰ।
ਅੱਛਾ ਛੱਡ ਦੇ। ਉਹ ਛੱਡ ਦੇ, ਤੈਨੂੰ ਕਹਿੰਦਾ ਛੱਡ ਤਾਂ ਦੇ।
ਛੱਡਤੀਆਂ।
ਵੇਖ ਲੈ।
ਚੱਲ 14.5 ਚੱਲ ਲਿਖਾਈ ਕਰਾ ਦਿੰਦੇ ਆ ਯਾਰ।
ਉਹ ਨਹੀਂ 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 ਬਾਪੂ, ਲੱਗੀ ਜਾਂਦੇ ਆ ਪੈਸੇ, ਪਿਓਵਾ ਲੱਗੀ ਜਾਂਦੇ ਆ ਮੈਨੂੰ ਪੈਸੇ।
ਉਹ ਲਿਖਾਈ ਕਰਾ ਦਿੰਦੇ ਆ। ਅੱਛਾ ਲੈ ਛੱਡ ਫਿਰ, ਛੱਡ ਤਾਂ ਦੇ, ਛੱਡ ਤਾਂ ਦੇ ਫਿਰ।
15 ਦੀਆਂ ਕਰਦੇ ਯਾਰ।
ਨਹੀਂ
ਇੱਕ ਮਿੰਟ ਸੁਣ ਲੈ, ਛੱਡ ਦੇ।
ਛੱਡ ਤਾਂ ਦੇ।
ਲਿਖਾਈ ਆਪੋ ਆਪਣੀ ਹੈ, ਪੂਰੇ 15 ਦੀਆਂ।
ਉਹ ਨਹੀਂ ਬਾਪੂ ਮੇਰਿਆ,
15 ਦੀਆਂ। ਓਏ ਬਹੁਤ ਆ ਯਾਰ।
ਸਾਰੇ ਮਾਰੀ ਜਾਂਦਾ ਭਕਾਈ ਹੁਣ।
ਨਹੀਂ, ਕਸਮ ਵਾਲੀ ਗੱਲ ਆ, ਜ਼ਿਆਦੇ ਲੱਗੀ ਜਾਂਦੇ, ਜ਼ਿਆਦੇ ਲੱਗੀ ਜਾਂਦੇ ਆ, ਕਸਮ ਵਾਲੀ ਗੱਲ ਆ, ਜ਼ਿਆਦੇ ਲੱਗੀ ਜਾਂਦੇ, ਇੱਥੇ ਹੀ ਲੱਗੀ ਜਾਂਦੇ, ਇੱਥੇ ਹੀ ਲੱਗੀ ਜਾਂਦੇ ਮੰਡੀ ਨਾ।
ਉਹ ਛੱਡ ਦੇ, ਐਵੇਂ ਕਰੀ ਜਾਂਦਾ ਹੈਗਾ, ਛੱਡ ਦੇ। ਉਹ ਨਹੀਂ ਲੱਗਦੇ ਮੈਥੋਂ ਜ਼ਿਆਦੇ, ਮੈਥੋਂ ਜ਼ਿਆਦੇ ਕਿੱਥੇ ਲੱਗੇ ਓਏ? ਨਾ ਕਿੱਥੇ ਲੱਗੇ, ਕਿੱਥੇ ਲੱਗੇ? ਆ ਮੇਰੇ ਸਾਹਮਣੇ ਹੀ ਲੱਗੇ ਆ। ਤੇ ਫਿਰ ਉਹਨੂੰ 1000 ਨਹੀਂ, ਉਹਦੇ ਨੂੰ 1000 ਵੱਧ ਨਹੀਂ ਦੀ ਜਾਂਦਾ ਤੇ ਫਿਰ ਵੇਚੀਆਂ ਨਾ, ਵੇਚੀਆਂ ਨਾ ਫਿਰ।
ਪਹਿਲਾਂ ਪਹਿਲਾਂ ਲੱਗੀ ਜਾਂਦੇ, ਪਹਿਲਾਂ ਲੱਗੀ ਜਾਂਦੇ ਦੇ ਦਿੰਦਾ ਜੇ ਮੈਂ।
ਚੱਲ ਛੱਡ ਦੇ,
ਹੁਣ ਦੱਸ ਦੇ ਯਾਰ, ਸਹੀ ਸਹੀ ਦੱਸ ਦੇ।
ਉਹ ਛੱਡ ਦੇ।
ਸਹੀ ਤੇ
ਦੱਸ ਦੇ ਸਹੀ ਸਹੀ।
ਕਿੰਨੀ ਘੜੀ ਆ?
17 ਦੀ ਲੈ ਨਾ, ਫੇਰ ਰਹਿਣ ਦੇ।
ਨਾ ਨਾ 17 16 ਦੀ।
ਨਹੀਂ ਰਹਿਣ ਦੇ ਫਿਰ, ਨਹੀਂ ਨਹੀਂ ਨਾ ਹੈ ਨਹੀਂ ਬਾਪੂ, ਉਹ ਨਹੀਂ ਹੈ ਨਹੀਂ, ਕਸਮ ਵਾਲੀ ਗੱਲ ਆ।
ਉਹ ਛੱਡ ਦੇ, ਉਹ ਛੱਡ ਦੇ, ਤੈਨੂੰ ਕਹਿੰਦਾ। ਚੱਲ ਚੰਗਾ, ਲਿਖਾਈ ਕਰਾ ਦਾਂਗੇ। ਉਹ ਲਿਖਾਈ ਕਰਾ ਦਾਂਗੇ, ਮਾਰੀ ਜਾਂਦਾ ਭਕਾਈ ਐਵੇਂ। ਛੱਡ ਦੇ ਲਿਖਾਈ।
ਤੂੰ ਛਾਲ ਮਾਰ, ਛਾਲ ਛਾਲ ਮਾਰ, ਮੈਂ ਫੜ ਲੂੰ।
ਕਿਉਂ ਛਾਲ ਮਾਰ ਕੇ ਮੈਂ ਲੱਤ ਤੜਾਉਣੀ ਐ? ਵਾਹ ਤੇਰੇ, ਮੈਂ
ਜੇ ਤੂੰ ਛਾਲ ਮਾਰੇਗਾ ਏਦਾਂ ਹੀ ਡੱਬ ਲੂੰ ਮੈਂ ਬਸ।
ਡੁੱਬ ਲੇਗਾ।
ਮਾਰ ਦੇ ਛਾਲ,
ਹਾਂ
ਚੱਲ ਮਾਰ ਫਿਰ, ਲਿਖਾਈ ਆਪੋ ਆਪਣੇ 15.5 ਦੀ ਆ।
ਕੁਛ ਨਹੀਂ ਦਾ।
ਨਹੀਂ ਲਿਖਾਈ ਹੁਣ ਨਹੀਂ,
15.5 ਬਹੁਤ ਆ।
15.5 ਦੀ ਆ। ਮਾਰੂ ਹੁਣ ਮੈਂ ਤੇਰੇ ਛੱਡ ਨੂੰ।
ਨਹੀਂ ਬਾਪੂ ਨਹੀਂ, ਨਹੀਂ ਹੈ ਨਹੀਂ।
ਛੱਡ ਦੇ।
ਨਾ ਬਾਪੂ, ਇੰਨੇ ਦੀ ਹੁੰਦੀਆਂ ਤਾਂ ਮੈਂ ਕਹਿ ਦੇਣੀ, ਇੰਨੇ ਦੀ ਹੁੰਦੀਆਂ ਤਾਂ ਮੈਂ ਆਪੇ ਹੀ ਕਹਿ ਦੇਣੀ ਸੀ।
ਉਹ ਛੱਡ ਦੇ ਯਾਰ।
ਮੈਂ ਇੰਨੀ ਪਕਾਈ ਨਹੀਂ ਕਰਾਉਣ ਦੇਣੀ ਸੀ।
ਤੇ ਕਰਾਈ ਦਾ ਜਾਨਾ ਹੁਣ ਉਹ ਫਿਰ ਜਾਂਦੀ ਨੀ ਨਾ ਟੋਕੀ ਲੁਹਾਰਾਂ ਵਾਲੀ ਗੱਲ ਜਾਂਦੀ ਨਹੀਂ ਨਾ ਹੈ।
ਕਿੱਥੇ ਕਰਾਈ ਜੇ ਦੇਣੀਆਂ
ਛੱਡ ਦੇ।
ਮਹਿੰਗੀਆਂ ਆਈਆਂ ਮੇਰੀਆਂ, ਮੈਂ ਕਿਹੜਾ ਫਰੀ ਲੈਂਦੀਆਂ, ਕੋਈ ਲੁੱਟ ਦਾ ਮਾਲ ਥੋੜੀ ਨਾ ਹੈਗਾ, ਮੈਂ ਕਿਹੜੀਆਂ ਚੋਰੀ ਕਰਕੇ ਲੈਂਦੀਆਂ।
ਵਾਹ, ਮਹਿੰਗੀਆਂ ਆਈਆਂ ਤੇਰੀਆਂ ਤੇ ਹੋਰ ਕੀ ਹੈ ਲੁੱਟਦਾ ਮਾਲ ਜੀ। ਚੱਲ ਆ ਛੱਡ, ਛੱਡ ਤਾਂ ਦੇ, ਲਿਖਾਈ ਕਰਾ ਦਿਆਂਗੇ।
ਨਹੀਂ ਚੱਲ, ਉਹ ਨਹੀਂ ਬਾਪੂ,
ਚੱਲ ਉਹ 15.5 ਚ ਲਿਖਾਈ ਕਰਾ ਦਿਆਂਗੇ। ਮਾਰੀ ਜਾਨਾ ਭਕਾਈ।
ਨਹੀਂ ਨਹੀਂ
ਚੱਲ, ਛੱਡ ਛੱਡ ਇਹਨਾਂ ਨੂੰ।
ਨਹੀਂ ਬਾਪੂ, ਨਹੀਂ ਨਹੀਂ ਬਾਪੂ,
ਉਹ ਛੱਡ ਤਾਂ ਦੇ।
ਇਹ ਘੋੜੀ ਤਾਂ ਨਹੀਂ, ਘੋੜੀ ਤਾਂ ਨਹੀਂ ਆ ਵੀ ਲੈ ਕੇ ਭੱਜਾਂਗੇ।
ਇਹ
ਉਹ ਛੱਡ ਤਾਂ,
ਉਹ ਛੱਡ ਤਾਂ ਦੇ।
ਮੇਰੇ ਭਾਵੇਂ ਤਾਂ ਲੱਖ ਰੁਪਈਆ, ਇਹ ਲੱਖ ਰੁਪਈਆ
ਆਹੋ ਲੱਗ ਇੱਕ ਵਾਰੀ ਛੱਡ।
ਲੱਖੀ ਆ, ਛੱਡ ਤਾਂ ਦੇ।
ਆ ਜਾ, ਲਿਖਾਈ ਆਪੋ ਆਪਣੀ ਆ ਹੁਣ।
ਨਹੀਂ, ਇੰਨੇ ਚ ਹੁੰਦੀਆਂ।
ਪਹਿਲਾਂ ਸੁਣ ਤਾਂ ਲੈ, ਪਹਿਲਾਂ ਸੁਣਦਾ ਨਹੀਂ, ਭੌਂਕੀ ਜਾਂਦਾ ਹੈਗਾ।
ਸੁਣ ਤਾਂ ਲੈ।
ਸੁਣਾ ਸੁਣਾ,
16 ਦੀਆਂ ਜੀ।
ਚੱਲ ਠੀਕ ਆ ਓਏ।
ਮੇਰੀ ਗੱਲ ਸੁਣ, ਹੁਣ ਮੈਂ
ਆ ਠੀਕ ਆ।
ਡੰਡਾ ਮਾਰੂ ਹੁਣ ਮੈਂ।
ਤੇਰੀਆਂ ਸਾਰੀਆਂ ਮੰਨ ਲੀਆਂ, ਲਿਖਾਈ ਤੇਰੀ ਹੋਊਗੀ।
ਨਾ ਨਾ, ਲਿਖਾਈ ਆਪੋ ਆਪਣੀ,
ਨਹੀਂ ਰਹਿਣ ਦੇ,
ਆ 200 ਰੁਪਏ ਪਿੱਛੇ ਕਾਹਤੋਂ
ਲਿਖਾਈ
ਨਹੀਂ
ਯਾਰ,
ਆਪੋ ਆਪਣੀ,
ਨਹੀਂ ਨਹੀਂ ਨਹੀਂ,
ਕਾਹਤੋਂ ਭੱਜਦੇ ਆ ਯਾਰ?
ਲਿਖਾਈ ਆਪ।
ਲਿਖਾਈ ਨਾ, ਨਹੀਂ
ਨਾ ਕੁਛ ਮੈਂ ਮੰਗਿਆ ਤੇਥੋਂ? ਨਹੀਂ, ਇੱਕ ਮਿੰਟ ਪਹਿਲਾਂ ਸੁਣੀ, ਮੈਂ ਮੰਗਿਆ ਤੇਥੋਂ ਕੁਛ? ਜਾਂ 100 ਰੁਪਇਆ ਲੱਗ ਜਾਂ 200 ਰੁਪਇਆ ਲੱਗ, ਤੇਥੋਂ ਕੁਛ ਮੰਗਿਆ ਜਾਂ ਤੇਥੋਂ ਕੁਛ ਮੈਂ ਲੈਣਾ ਤੇ ਲਿਖਾਈ ਨਹੀਂ ਦੇਣੀ ਤੇਰੀ ਮਾਂ ਦੀ।
ਨਾ, ਮੈਂ ਕਿਹਾ ਹੀ ਨਹੀਂ ਨਾ, ਲੈਣਾ ਤਾਂ ਇੰਨਾ ਤੂੰ ਆ, ਤੁਸੀਂ ਲਿਖਾਈ ਦੇ ਦੇ।
ਛੱਡ। ਉਹ ਨਹੀਂ,
ਆ ਦੇ ਪਰਚੀ ਤਾਂ
ਓਏ ਮੈਂ ਰੱਖ ਲੇਗਾ ਫਿਰ ਮਗਰ ਮਗਰ ਆਏਗਾ।
ਉਹ ਛੱਡ ਤਾਂ ਦੇ।
ਲਿਖਾਈ ਕਰਾ ਲਿਓ।
ਨਾ, ਲਿਖਾਈ ਆਪੋ ਆਪਣੀ ਹੈ।
ਹੋ ਗਿਆ।
ਆ ਇੱਧਰ ਕਰਾ ਲਓ ਪਰਚੀ।
ਬੜਾ ਬੰਦਾ ਯਾਰ ਹਨਾ।
ਹੁਣ ਜਾ ਪਰਚੀ ਕਰਾ ਲਾ, ਖੜਾ ਬੰਦਾ ਆ ਤੇ ਖੜਾ।
ਆ ਚੈਨਲ ਰੱਖੋ।
ਲਾ ਲਿਆ ਉਹ। ਨਹੀਂ ਬੈਗ
ਲਾ ਲੈ।
ਕਿੰਨੇ ਚ ਹੋ ਗਿਆ? 16 ਚ।
16 ਚ।
16,000 ਰੁਪਏ ਚ ਸੌਦਾ ਹੋ ਗਿਆ ਦੋਸਤੋ। ਖਾਨ ਸਾਹਿਬ ਨੇ ਦੋ ਪੱਠਾਂ ਦਾ ਜਿਹੜਾ ਹੁਣ ਸੌਦਾ ਕਰਾਇਆ ਮੰਡੀ tungwali, ਬਹੁਤ ਵਧੀਆ ਸੌਦਾ ਹੋਇਆ। ਤੇ ਉਹ ਮਿਲਦੇ ਆ ਅਗਲੇ ਸੌਦੇ ਤੇ।